ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਆਸ ਕਰਦੇ ਹਾਂ ਕਿ ਚੜ੍ਹਦੀ ਕਲਾ 'ਚ ਹੋਵੋਗੇ ਤੁਸੀਂ ਸਾਰੇ। ਅੱਜ ਆਪਾਂ ਗੱਲ ਕਰਾਂਗੇ ਆਪਣੇ ਪੰਜਾਬ ਦੀ, ਆਪਣੇ ਉਹ ਭੈਣਾਂ ਭਰਾਵਾਂ ਦੀ ਜਿਨ੍ਹਾਂ ਨੂੰ ਬੜੀ ਗੰਦੀ ਲਤ ਲੱਗ ਚੁੱਕੀ ਹੈ। ਉਹਦਾ ਨਾਂ ਹੈ ਚਿੱਟਾ, ਜਿਹੜਾ ਆਪਣੇ ਬੱਚਿਆਂ ਦੀ, ਆਪਣੇ ਭੈਣ ਭਰਾਵਾਂ ਦੀ ਨਸਾਂ ਵਿੱਚ ਬਹੁਤ ਜ਼ਿਆਦਾ ਦੌੜਨ ਡਿਆ ਇਸ ਟਾਈਮ। ਆਪਣੇ ਆਪ ਨਹੀਂ ਕੁਛ ਕਰਨੇ ਪੈਣਾ, ਆਪਣੇ ਆਪਣੇ ਘਰਾਂ 'ਚ, ਆਪਣੇ ਆਪਣੇ ਪਿੰਡਾਂ ਨੂੰ ਸੰਭਾਲਣੇ ਪੈਣਾ ਆਪ। ਬਹੁਤ ਲੋਕ ਆ ਜਿਨ੍ਹਾਂ ਨੇ ਪੰਜਾਬ ਵਿੱਚ ਆਵਾਜ਼ ਉਠਾਈ ਨਸ਼ੇ ਦੇ ਖਿਲਾਫ, ਜਿਹੜੇ ਅੱਜ ਤੱਕ ਕੇਸ ਭੁਗਤਣ ਡੇ ਆ। ਜਾਗਦੀਆਂ ਜ਼ਮੀਰਾਂ ਵਾਲੇ ਲੋਕ ਆ ਜਿਹੜੇ ਇਸ ਟਾਈਮ ਵੀ ਨਸ਼ੇ ਦੇ ਖਿਲਾਫ ਲੜਦੇ ਪਏ ਨੇ। ਉਹਨਾਂ ਉੱਪਰ ਭਾਵੇਂ ਪਰਚੇ ਹੋ ਗਏ, ਬੜਾ ਕੁਝ ਹੋ ਗਿਆ, ਪਰ ਉਹ ਪਿੱਛੇ ਨਹੀਂ ਹਟੇ। ਉਹਨਾਂ ਦੀ ਜੰਗ ਆਪਣੇ ਪੰਜਾਬ ਵਾਸਤੇ, ਆਪਣੇ ਪੰਜਾਬ ਦੇ ਲੋਕਾਂ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ ਜਾਰੀ ਹੈ। ਤੇ ਹਰ ਇੱਕ ਦਾ ਫਰਜ਼ ਬਣਦਾ ਕਿ ਇਹ ਨਸ਼ੇ ਦੀ ਜਿਹੜੀ ਜੰਗ ਚੱਲਣ ਡਈ ਹੈ, ਨਸ਼ੇ ਦਾ ਜਿਹੜਾ ਦੌਰ ਚੱਲਣ ਡਿਆ ਪੰਜਾਬ ਵਿੱਚ, ਇਹਦੇ ਖਿਲਾਫ ਸਾਰਿਆਂ ਨੂੰ ਬੋਲਣਾ ਚਾਹੀਦਾ ਤੇ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਲੁਧਿਆਣੇ ਵਿੱਚ ਗੰਦੇ ਨਾਲੇ ਦਾ ਪਾਣੀ ਜਿਹੜਾ ਜਾਣ ਡਿਆ ਕੰਪਨੀਆਂ, ਜਿਹਨੂੰ ਕੈਂਸਰ ਨਹੀਂ ਬਿਮਾਰੀ ਕੈਂਸਰ ਦੀ ਪੰਜਾਬ 'ਚ ਫੈਲਣ ਡਈ ਹੈ, ਉਹਦੇ ਵਾਸਤੇ ਆਵਾਜ਼ ਚੁੱਕੋ, ਉਹਦੇ ਨਾਲ ਤੁਰੋ, ਲੱਖੇ ਸਿਧਾਣੇ ਦੇ ਨਾਲ ਤੁਰੋ। ਜਿਹੜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ, ਜਿਹੜੇ ਪੰਜਾਬ ਦੇ ਮੁੱਦੇ ਉਠਾਉਣਾ ਚਾਹੁੰਦੇ ਨੇ, ਤੇ ਉਹਨਾਂ ਦੇ ਪਿੱਛੇ ਚੱਲੋ। ਇੱਥੇ ਨਾ ਤੇ ਮੈਂ ਅੱਜ ਦੋਸ਼ ਦਵਾਂਗਾ ਸਰਕਾਰਾਂ ਨੂੰ ਤੇ ਨਾ ਦਵਾਂਗਾ ਪੰਜਾਬ ਦੀ ਪੁਲਿਸ ਨੂੰ, ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਉਹ ਸਭ ਰਲਿਆ ਮਿਲਿਆ ਸਿਸਟਮ ਹੈ। ਨਾ ਤੇ ਸਰਕਾਰ ਨੇ ਨਸ਼ੇ ਬੰਦ ਕਰਵਾਉਣੇ ਆ ਤੇ ਨਾ ਤੇ ਪੁਲਿਸ ਕਰ ਸਕਦੀ ਹੈ। ਇਹ ਸਾਰਾ ਜਿਹੜਾ ਸਿਸਟਮ ਚੱਲਦਾ, ਸਭ ਰਲਿਆ ਮਿਲਿਆ ਹੀ ਹੈ, ਤਾਂ ਹੀ ਚੱਲਣ ਡਿਆ। ਸਾਨੂੰ ਲੋੜ ਹੈ ਸਮਝਾਉਣ ਦੀ ਤੇ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਆ ਨਸ਼ੇ ਦੀ ਦਲਦਲ ਵਿੱਚ ਖੁੱਭੀ ਜਾਣ ਡੇ ਨੇ, ਉਹਨਾਂ ਨੂੰ ਕੱਢਣਾ ਕਿੱਦਾਂ, ਸਾਨੂੰ ਉਹ ਸੋਚਣਾ ਪਏਗਾ। ਪੰਜਾਬ ਦੀ ਨੌਜਵਾਨੀ ਤੁਹਾਡੇ ਹੱਥ ਵਿੱਚ, ਤੁਸੀਂ ਆਪਣੇ ਆਪ ਨੂੰ ਸੁਧਾਰੋਗੇ ਤਾਂ ਸਭ ਕੁਝ ਠੀਕ ਹੋ ਜਾਣਾ। ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਆਪਣੇ ਆਪਣੇ ਪੱਧਰ ਤੇ ਕੋਸ਼ਿਸ਼ ਕਰੋ ਕਿ ਆਪਣੇ ਭੈਣ ਭਰਾਵਾਂ ਨੂੰ ਨਸ਼ੇ ਛੁਡਾ ਸਕੀਏ। ਕੋਈ ਜ਼ਬਰਦਸਤੀ ਨਹੀਂ, ਪਿਆਰ ਨਾਲ ਸਮਝਾ ਕੇ ਵੀ ਸਭ ਕੁਝ ਹੋ ਸਕਦਾ। ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਚੰਗੇ ਕੰਮ ਕਰੋ। ਨਸ਼ਾ 'ਚ ਤੁਹਾਨੂੰ ਕੁਝ ਨਹੀਂ ਦੇਣਾ। ਮਾੜੀ ਸੰਗਤ 'ਚ ਬੈਠਣਾ ਬੰਦ ਕਰੋ, ਚੰਗੇ ਯਾਰ ਦੋਸਤ ਬਣਾਓ। ਜਿਹੜਾ ਤੁਹਾਨੂੰ ਇਹ ਚੀਜ਼ਾਂ ਤੋਂ ਰੋਕੇ, ਉਹਨੂੰ ਦੋਸਤ ਬਣਾਓ ਆਪਣਾ। ਜਿਹੜਾ ਤੁਹਾਡਾ ਯਾਰ ਦੋਸਤ ਮਿੱਤਰ ਤੁਹਾਨੂੰ ਇਹ ਚੀਜ਼ਾਂ ਤੋਂ ਮਨਾ ਕਰਦਾ, ਉਹਨੂੰ ਯਾਰ ਬਣਾਓ। ਜਿਹੜਾ ਤੁਹਾਨੂੰ ਕਹਿੰਦਾ ਨਾ ਕਿ ਚਲਾ ਤੈਨੂੰ ਮੈਂ ਲਵਾਨਾ, ਉਹ ਚਾਹੇ ਟੀਕਾ ਹੋਏ ਜਾਂ ਕੁਝ ਵੀ ਹੋਏ, ਉਹ ਤੁਹਾਡਾ ਯਾਰ ਨਹੀਂ ਹੈ। ਨਸ਼ਿਆਂ ਨੂੰ ਛੱਡੋ, ਜ਼ਿੰਦਗੀ ਇੱਕ ਹੀ ਹੈ। ਜੇ ਤੁਸੀਂ ਕੁਝ ਕਰਨਾ ਹੀ ਹੈ ਤਾਂ ਕੁਝ ਪੰਜਾਬ ਵਾਸਤੇ ਕਰੋ।
ਕਿੰਨੇ ਮੁੱਦੇ ਪੰਜਾਬ ਦੇ ਵਿੱਚ, ਉਹਦੇ ਵਾਸਤੇ ਆਵਾਜ਼ ਉਠਾਓ। ਕਿੰਨੇ ਧਰਨੇ ਲੱਗਣੇ, ਕਿਸਾਨ ਅੰਦੋਲਨ ਹੁਣ ਚੱਲਣ ਡਿਆ, ਉਹਦੇ ਵਿੱਚ ਹਿੱਸਾ ਦੇਵੋ। ਜ਼ਿੰਦਗੀ ਨੂੰ ਜੀਣਾ ਸਿੱਖੋ। ਅੱਜ ਕੱਲ੍ਹ ਮਾਪਿਆਂ ਕੋਲ ਔਲਾਦ ਇੱਕ ਇੱਕ ਹੀ ਹੈ, ਤੁਸੀਂ ਉਹਨਾਂ ਦੇ ਬੁਢਾਪੇ ਦਾ ਸਹਾਰਾ ਬਣੋ। ਆਪਣੇ ਮਾਪਿਆਂ ਨੂੰ ਨਾ ਰੋਲੋ, ਆਪਣਾ ਯੋਗਦਾਨ ਪੰਜਾਬ ਦੇ ਹੱਕਾਂ ਵਿੱਚ ਪਾਓ। ਨਸ਼ਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ, ਨਸ਼ਿਆਂ ਦੀ ਬਰਬਾਦੀ ਹੈ। ਘਰ ਬਾਰ ਕਿੰਨਾ ਕੁਛ ਉੱਜੜ ਜਾਂਦਾ ਲੋਕਾਂ ਦਾ, ਕਿੰਨਾ ਕੁਛ ਤੇ ਪੈਸਾ ਖਤਮ ਹੋ ਜਾਂਦਾ, ਫਿਰ ਤੁਸੀਂ ਚੋਰੀਆਂ ਕਰਦੇ ਹੋ। ਕਿਸੇ ਚੈਨੀ ਖੋਹ ਲਈ, ਕਿਸੇ ਦਾ ਮੋਟਰਸਾਈਕਲ ਚੋਰੀ ਕਰ ਲਿਆ, ਕਿਸੇ ਦਾ ਕੁਛ ਚੋਰੀ ਕਰ ਲਿਆ। ਕਿਉਂ ਯਾਰ? ਤੁਸੀਂ ਸਾਡੇ ਭਰਾ ਹੋ, ਸਾਡੀਆਂ ਭੈਣਾਂ। ਤੇ ਜਦੋਂ ਕੋਈ ਆਪਣੇ ਪਰਿਵਾਰ ਦਾ ਮੈਂਬਰ ਕਿਸੇ ਗਲਤ ਰਾਹ ਤੇ ਤੁਰ ਪੈਂਦਾ, ਤੇ ਉਹਨੂੰ ਸਮਝਾਉਣਾ ਫਰਜ਼ ਵੀ ਆਪਣਾ ਹੀ ਬਣਦਾ। ਇਸ ਕਰਕੇ ਆਪਣੇ ਭੈਣ ਭਰਾਵਾਂ ਨੂੰ ਬੜੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਜੇ ਤੁਹਾਨੂੰ ਪਤਾ ਚਿੱਟੇ ਦਾ ਨਸ਼ਾ ਜਿਹੜਾ ਸਾਡੇ ਵਾਸਤੇ ਮੌਤ ਦਾ ਕਾਰਨ ਬਣਦਾ, ਇਹ ਚਿੱਟੇ ਦੇ ਨਸ਼ੇ ਨੇ ਘਰਾਂ ਦੇ ਘਰ ਉਜਾੜ ਕੇ ਰੱਖ ਦਿੱਤੇ। ਜਿਹੜੇ ਤਾਂ ਨਸ਼ਾ ਚਿੱਟਾ ਕਰਦੇ ਮੇਰੇ ਭੈਣ ਭਰਾ, ਜਿਹੜੇ ਟੀਕੇ ਲਾਉਂਦੇ ਆ, ਮੈਂ ਉਹਨਾਂ ਨੂੰ ਜ਼ਿਆਦਾ ਕੁਛ ਨਹੀਂ ਕਵਾਂਗਾ। ਮੈਂ ਤੁਸੀਂ ਸੋਚੋ ਆਪਣੇ ਪਰਿਵਾਰਾਂ ਵਾਸਤੇ, ਉਹਨਾਂ ਨੇ ਤੁਹਾਨੂੰ ਜਨਮ ਦੇ ਕੇ ਇੰਨਾ ਵੱਡਾ ਇਸ ਕਰਕੇ ਨਹੀਂ ਕੀਤਾ ਕਿ ਤੁਸੀਂ ਨਸ਼ੇ ਕਰੋ, ਟੀਕੇ ਲਾਓ, ਆਪਣੀਆਂ ਜਾਨਾਂ ਗਵਾਓ। ਜੇ ਤੁਸੀਂ ਆਪਣੇ ਪਰਿਵਾਰ ਦਾ, ਆਪਣੇ ਮਾਂ ਪਿਓ ਦਾ ਦਰਦ ਦੇਖਣਾ ਨਾ, ਜੇ ਤੁਸੀਂ ਦੇਖਣਾ ਤੇ ਉਹਨਾਂ ਵੱਲ ਦੇਖੋ, ਉਹ ਮਾਂ ਪਿਓ ਵੱਲ ਜਿਹਨਾਂ ਘਰ ਔਲਾਦ ਨਹੀਂ ਹੁੰਦੀ। ਬਹੁਤ ਲੋਕ ਇਦਾਂ ਦੇ ਵੀ ਹੈਗੇ ਆ ਕਿ ਜਿਨ੍ਹਾਂ ਦੇ ਘਰ ਦਸ ਦਸ ਸਾਲ ਹੋ ਗਏ, ਅਜੇ ਤੱਕ ਔਲਾਦ ਨਹੀਂ ਹੋਈ। ਕਦੇ ਸੋਚਿਆ ਉਹਨਾਂ ਬਾਰੇ? ਕਦੇ ਉਹਨਾਂ ਨੂੰ ਪੁੱਛੋ ਜਾ ਕੇ ਕਿ ਔਲਾਦ ਵਾਸਤੇ ਕਿੱਥੇ ਕਿੱਥੇ ਠੋਕਰਾਂ ਖਾਂਦੇ ਅਗਲੇ, ਕਿੱਥੇ ਕਿੱਥੇ ਮੱਥੇ ਰਗੜਦੇ ਆਪਣੇ, ਕਿੰਨਾ ਕੁਛ ਨਹੀਂ ਕਰਦੇ। ਕਾਹਦੇ ਵਾਸਤੇ ਕਰਦੇ ਆ? ਔਲਾਦ ਵਾਸਤੇ। ਆਪਣੇ ਔਲਾਦ ਵਾਸਤੇ ਮਾਂ ਪਿਓ ਨੂੰ ਕਿੰਨੇ ਕਿੰਨੇ ਠੋਕਰਾਂ ਖਾਣੇ ਪੈਂਦੇ, ਕਿੰਨਾ ਕੁਛ ਜਰਨੇ ਪੈਂਦਾ, ਤੇ ਤੁਸੀਂ ਉਹਦਾ ਮੁੱਲ ਕੀ ਮੋੜਦੇ ਹੋ? ਨਸ਼ੇ ਕਰਕੇ, ਟੀਕੇ ਲਾ ਕੇ। ਤੁਹਾਨੂੰ ਟੀਕੇ ਲਾਉਣ ਲੱਗੇ ਥੋੜ੍ਹਾ ਵੀ ਨਹੀਂ ਯਾਦ ਆਉਂਦਾ ਆਪਣੇ ਮਾਂ ਪਿਓ ਦਾ ਪਿਆਰ? ਥੋੜ੍ਹੀ ਬਹੁਤੀ ਸ਼ਰਮ ਕਰਨੀ ਚਾਹੀਦੀ ਹੈ। ਤੁਸੀਂ ਸਾਡੇ ਆਪਣੇ ਭੈਣ ਭਰਾ ਹੋ, ਤੁਹਾਡੇ ਵੱਲ ਦੇਖ ਦੇਖ ਕੇ ਹਰ ਇੱਕ ਮਾਂ ਪਿਓ ਡਰਦਾ, ਸਾਡਾ ਬੱਚਾ ਨਾ ਕਦੇ ਇਸ ਲਾਈਨ ਤੇ ਤੁਰ ਪਏ। ਸੱਚਾ ਡਰ ਹੈ। ਇੱਕ ਦੂਜੇ ਵੱਲ ਦੇਖ ਕੇ ਤੁਸੀਂ ਨਸ਼ੇ ਕਰ ਲੈਂਦੇ ਹੋ, ਤੁਹਾਨੂੰ ਪਤਾ ਨਹੀਂ ਨਸ਼ੇ ਦਾ ਅੰਤ ਕੀ ਹੈ। ਪਹਿਲਾਂ ਤੇ ਮੁੰਡੇ ਨਸ਼ੇ ਕਰਦੇ ਸੀ, ਹੁਣ ਤੇ ਕੁੜੀਆਂ ਵੀ ਕਰਨ ਲੱਗ ਪਈਆਂ ਨਸ਼ੇ। ਸੋਸ਼ਲ ਮੀਡੀਆ ਤੇ ਰੰਗ ਬਰੰਗੇ ਵੀਡੀਓ ਦੇਖੀਦਾ, ਕਿਤੇ ਕੋਈ ਨਾਲੀ 'ਚ ਪੇਦਾ, ਕਿਤੇ ਕੋਈ ਰੋਡ ਤੇ ਪੇਦਾ, ਕਿਤੇ ਕੋਈ ਖੇਤਾਂ 'ਚ ਪੇਦਾ। ਪੰਜਾਬੀਓ, ਜਾਗ ਜਾਓ। ਪੰਜਾਬ ਨੂੰ ਹਰ ਇੱਕ ਨੌਜਵਾਨ ਦੀ, ਹਰ ਇੱਕ ਧੀ ਦੀ ਲੋੜ ਹੈ। ਆਪਣੀ ਆਉਣ ਵਾਲੀ ਪੀੜ੍ਹੀ ਆਪਾਂ ਨਸ਼ਿਆਂ ਤੇ ਨਹੀਂ ਲਾਣੀ। ਜੇ ਤੇ ਆਪਾਂ ਇਦਾਂ ਹੀ ਨਸ਼ਿਆਂ ਤੇ ਲੱਗੇ ਰਹੇ ਤੇ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਪੰਜਾਬ ਤੇ ਪ੍ਰਵਾਸੀਆਂ ਦਾ ਰਾਜ ਹੋਏਗਾ। ਮੇਰੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲੋਕਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਨਸ਼ਾ ਕਰਦੇ। ਬਾਕੀ ਇੰਨੀਆਂ ਕੁ ਮੇਰੇ ਦਿਲ ਦੀਆਂ ਗੱਲਾਂ ਸੀ, ਆਸ ਕਰਦਾ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਬਾਕੀ ਜੀਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਸਤਿ ਸ੍ਰੀ ਅਕਾਲ।